ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੀ ਸਿਆਸਤ ਭਖੀ ਹੋਈ ਹੈ। ਕਾਰਨ ਇਹ ਹੈ ਕਿ Navjot Singh Sidhu ਕਾਫੀ ਚਰਚਾ ਦੇ ਵਿੱਚ ਨੇ ਤੇ ਜਦੋਂ ਦੀ ਉਹਨਾਂ ਨੇ ਬਠਿੰਡਾ ਦੇ ਮਹਿਰਾਜ ਦੇ ਵਿੱਚ ਰੈਲੀ ਕੀਤੀ ਆ, ਉਦੋਂ ਤੋਂ ਉਹ ਆਪਣਿਆਂ ਦੇ ਨਿਸ਼ਾਨੇ ਦੇ ਉੱਤੇ ਵੀ ਆਏ ਹੋਏ ਨੇ ਤੇ ਹੁਣ Youth Congress ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਿੰਨ ਦਿਨਾਂ ਦਾ ਨੋਟਿਸ ਭੇਜ ਦਿੱਤਾ ਗਿਆ ਹੈ Sherry Riar ਨੂੰ, ਜੋ Navjot Singh Sidhu ਦੇ ਕਾਫੀ ਕਰੀਬੀ ਨੇ, ਉਹਨਾਂ ਦੇ ਨਾਲ ਰਹਿੰਦੇ ਨੇ, ਉਹਨਾਂ ਦੇ ਸਮਰਥਕ ਨੇ। ਇਸ ਨੋਟਿਸ ਨੂੰ ਲੈ ਕੇ, ਇਸ ਕਾਰਵਾਈ ਨੂੰ ਲੈ ਕੇ Sherry Riar ਦੇ ਨਾਲ ਜਦੋਂ ਫੋਨ ਦੇ ਉੱਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣਾ ਪੱਖ ਕੁਝ ਇਸ ਤਰ੍ਹਾਂ ਰੱਖਿਆ।
Riar ਸਾਹਿਬ, ਕਾਂਗਰਸ ਵੱਲੋਂ, Youth Congress ਵੱਲੋਂ ਤੁਹਾਡੇ ਤੇ ਇੱਕ ਕਾਰਵਾਈ ਕੀਤੀ ਗਈ ਹੈ, ਤੁਹਾਨੂੰ ਇੱਕ ਨੋਟਿਸ ਭੇਜ ਦਿੱਤਾ ਗਿਆ ਹੈ ਤੇ ਇਹ ਸਿੱਧੇ ਤੌਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਤੁਸੀਂ Navjot Singh Sidhu ਦੇ ਸਮਰਥਨ ਦੇ ਵਿੱਚ ਆਵਾਜ਼ ਬੁਲੰਦ ਕਰਦੇ ਹੋ, ਇਸ ਕਰਕੇ ਹੈ। ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਦੇਖੋ ਧਰਮਿੰਦਰ ਜੀ, ਪੰਜਾਬ ਨਾਲ ਖੜਨ ਦੀ ਸਜ਼ਾ ਹਰ ਇੱਕ ਉਸ ਬੰਦੇ ਨੂੰ ਮਿਲਦੀ ਹੈ ਜੋ ਪੰਜਾਬ ਦੇ ਹਿੱਤ ਦੀ ਗੱਲ ਕਰਦਾ।
ਜੀ।
ਪੰਜਾਬ ਦੀ ਗੱਲ ਕਰਨੀ ਬੜੀ ਮਹਿੰਗੀ ਪੈਂਦੀ ਹੈ। ਤਾਂ ਅਸੀਂ ਜਿਹੜੇ ਇੱਕ ਸਿਪਾਹੀ ਹੋਣ ਦੇ ਨਾਤੇ Navjot Singh Sidhu ਨਾਲ ਲੱਗੇ ਹਾਂ, ਕਿਉਂਕਿ Navjot Singh Sidhu ਹਮੇਸ਼ਾ ਪੰਜਾਬ ਦੀ ਗੱਲ ਕਰਦੇ ਨੇ।
ਜੀ ਜੀ
Navjot Singh Sidhu ਪੰਜਾਬ ਮਾਡਲ ਲੈ ਕੇ ਆਏ ਸੀ ਕਿ ਪੰਜਾਬ ਨੂੰ ਮਾਫੀਆ ਮੁਕਤ ਕਰਨਾ ਹੈ, ਰੇਤ ਮਾਫੀਆ ਮੁਕਤ ਕਰਨਾ ਹੈ, ਡਰੱਗ ਮਾਫੀਆ ਮੁਕਤ ਕਰਨਾ ਹੈ, ਸ਼ਰਾਬ ਮਾਫੀਆ ਮੁਕਤ ਕਰਨਾ ਹੈ।
ਜੀ ਜੀ ਜੀ।
ਦੇਖੋ, ਇੱਕ ਗੱਲ ਉਸ ਪੰਜਾਬ ਮਾਡਲ 'ਚ ਇਹ ਸੀ ਕਿ ਪੰਜਾਬ ਦੀ ਜਿਹੜੀ ਇਨਕਮ ਹੈ ਉਹਨੂੰ ਵਧਾ ਕੇ ਇਨਕਮ ਨੂੰ ਪੰਜਾਬ ਨੂੰ ਮੁੜ ਸੁਰਜੀਤ ਕਿਵੇਂ ਕਰਨਾ, ਉਹ ਇਸ ਇਨਕਮ ਨੂੰ ਵਧਾ ਕੇ ਪੰਜਾਬ ਨੂੰ ਮੁੜ ਸੋਨੇ ਦੀ ਚਿੜੀ ਕਿਵੇਂ ਬਣਾਉਣਾ।
ਜੀ
ਜਿਹੜੇ ਪੰਜਾਬ ਦੇ ਲੋਕ ਪੰਜਾਬ ਛੱਡ ਛੱਡ ਕੇ ਜਾ ਰਹੇ ਨੇ, ਪੰਜਾਬ ਦਾ ਯੂਥ ਛੱਡ ਕੇ ਜਾ ਰਿਹਾ, ਪੰਜਾਬ ਦਾ ਕਿਸਾਨ ਮਰ ਰਿਹਾ, ਉਸ ਉਸ ਯੂਥ ਨੂੰ ਉਰੇ ਕਿਵੇਂ ਰੱਖਣਾ, ਉਹਨੂੰ ਦੁਬਾਰਾ ਜਾਨ ਕਿਵੇਂ ਪਾਉਣੀ ਹੈ ਉਹਦੇ 'ਚ, ਉਹਨੂੰ ਇੰਪਲੋਇਮੈਂਟ ਕਿਵੇਂ ਦੇਣੀ ਹੈ, ਉਹ ਉਹਦੀ ਇੰਪਲੋਇਮੈਂਟ ਜਨਰੇਟ ਕਿਵੇਂ ਕਰਨੀ ਹੈ, ਉਹਨੂੰ ਉਹਨੂੰ ਪੈਸੇ ਕਿਵੇਂ ਦੇਣੇ ਨੇ।
ਜੀ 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 ਜੀ
ਸਟੇਟ ਨੂੰ, ਬਾਰਡਰ ਸਟੇਟ ਹੈ, ਸਟੇਟ ਨੂੰ ਆਪਾਂ ਜ਼ਿੰਦਾ ਕਿਵੇਂ ਰੱਖ ਸਕਦੇ ਹਾਂ।
ਜੀ
ਐਮਰਜੈਂਸੀ ਦੀ ਕਗਾਰ ਤੇ ਅੱਜ ਸਟੇਟ, ਜੇ ਕੋਈ ਪੰਜਾਬ ਦਾ ਮਾਂ ਦਾ ਪੁੱਤ ਨਹੀਂ ਖੜਾ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਟੇਟ ਦਾ ਡੁੱਬਣਾ ਤੈਅ ਹੈ।
ਹੂੰ
ਇਸ ਕਰਕੇ ਸਰਦਾਰ Navjot Singh Sidhu ਅਗਵਾਈ ਕਰ ਰਹੇ ਨੇ।
ਜੀ
ਅਸੀਂ ਇੱਕ ਸਿਪਾਹੀ ਹੋਣ ਦੇ ਨਾਤੇ, ਪੰਜਾਬ ਦੇ ਇੱਕ ਛੋਟੇ ਜਿਹੇ ਬਸ਼ਿੰਦੇ ਹੋਣ ਦੇ ਨਾਤੇ ਉਹਨਾਂ ਦਾ ਸਮਰਥਨ ਕਰਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗ ਰਿਹਾ, ਇੱਕ ਆਮ ਅੱਖਾਂ ਤੋਂ ਦੇਖ ਕੇ ਸਾਨੂੰ ਦਿਖ ਰਿਹਾ ਹੈ ਕਿ ਪੰਜਾਬ ਦਾ ਜੇ ਕੋਈ ਹਮਾਇਤੀ ਹੈ, ਪੰਜਾਬ ਵਾਸਤੇ ਜੇ ਕੋਈ ਸੈਕਰੀਫਾਈਸ ਕਰ ਰਿਹਾ ਹੈ ਜਾਂ ਪੰਜਾਬ ਵਾਸਤੇ ਜੇ ਕੋਈ ਖੜਾ ਹੈ ਤਾਂ ਉਹ ਸਰਦਾਰ Navjot Singh Sidhu ਹੈ।
ਜੀ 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 ਜੀ
ਕੋਈ ਬੰਦਾ ਧਰਮਿੰਦਰ ਜੀ ਪੰਚੀ ਨਹੀਂ ਛੱਡਦਾ, ਕੋਈ ਸਰਪੰਚੀ ਨਹੀਂ ਛੱਡਦਾ।
ਜੀ ਜੀ
ਸਰਦਾਰ Navjot Singh Sidhu ਨੇ ਰਾਜ ਸਭਾ ਛੱਡੀ ਹੈ ਛੇ ਸਾਲ ਦੀ।
ਜੀ
ਸਰਦਾਰ Navjot Singh Sidhu ਨੇ ਪੀਸੀਸੀ ਪ੍ਰਧਾਨਗੀ ਤੋਂ ਲੱਤ ਮਾਰੀ ਹੈ, ਝੋਲੀ ਫੈਲਾਈ ਸੀ ਗੁਰੂ ਦੀ ਬੇਅਦਬੀ ਵਾਸਤੇ, ਝੋਲੀ ਫੈਲਾਈ ਸੀਗੀ।
ਜੀ
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਕਿ ਪੰਜਾਬ ਦਾ ਹਰ ਇੱਕ ਬੰਦਾ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਖੜਾ ਖੜਾ ਕਿਉਂ? ਕੌਣ ਨਹੀਂ ਹੈਗਾ? ਸਿਰਫ ਉਹ ਬੰਦੇ ਜਿਹੜੇ ਸਿਆਸਤ ਕਰਦੇ ਨੇ ਆਪਦੇ ਪਰਿਵਾਰ ਵਾਸਤੇ, ਆਪਦੇ ਘਰ ਵਾਸਤੇ, ਆਪਦੇ ਬੱਚਿਆਂ ਵਾਸਤੇ, ਆਪਦੀਆਂ ਵੱਡੀਆਂ ਵੱਡੀਆਂ ਗੱਡੀਆਂ ਲੈਣ ਵਾਸਤੇ, ਆਪਣੇ ਫਾਰਮ ਹਾਊਸਾਂ ਵਾਸਤੇ, ਜਿਹੜੇ ਸਿਸਵਾਂ ਦੇ ਆਲੇ ਦੁਆਲੇ ਪੱਚੀ ਤੀਹ ਕਿੱਲਿਆਂ ਦੇ ਵਿੱਚ ਇੱਕ ਇੱਕ ਫਾਰਮ ਹਾਊਸ ਬਣਾਏ ਨੇ ਨਾ, ਉਹਨਾਂ ਵਾਸਤੇ।
ਜੀ।
ਇਹ ਸਰਦਾਰ ਨਵਜੋਤ ਸਿੰਘ ਸਿੱਧੂ ਕਰਦੇ ਨੇ ਸਿਆਸਤ ਪੰਜਾਬ ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ। ਬੜਾ ਫਰਕ ਹੈ।
ਜੀ ਬਿਲਕੁਲ ਰਿਆੜ ਸਾਹਿਬ, ਪਰ ਇਲਜ਼ਾਮ ਤਾਂ ਇਹ ਲੱਗਦੇ ਨੇ ਸਿੱਧੂ ਸਾਹਿਬ ਤੇ ਕਿ ਜੇਕਰ ਗੱਲ ਦੀ ਕਰਨੀ ਆ ਤਾਂ ਸਾਰੀ ਪਾਰਟੀ ਨੂੰ ਨਾਲ ਲੈ ਕੇ ਚੱਲਣ, ਉਹਨਾਂ ਨੂੰ ਭਰੋਸੇ ਦੇ ਵਿੱਚ ਲੈਣ ਤੇ ਵੱਡਾ ਰੂਪ ਵੀ ਰੈਲੀਆਂ ਨੂੰ ਦਿੱਤਾ ਜਾ ਸਕਦਾ ਹੈ।
ਧਰਮਿੰਦਰ ਜੀ, ਗੱਲ ਦੱਸੋ, ਵੱਡੇ ਰੂਪ ਤੋਂ ਗੱਲ ਸਮਝ ਆਉਂਦੀ ਹੈ। ਇਹ ਸਾਰੀ ਜੁੰਡਲੀ ਇਕੱਠਾ ਧਰਨੇ ਲਾ ਰਹੀ ਹੈ, ਇਹਨਾਂ ਤੋਂ ਹੁੰਦਾ ਨਹੀਂ ਹਜ਼ਾਰ ਪੰਦਰਾਂ ਸੌ ਬੰਦਾ ਇਕੱਠਾ, ਉਹ ਇੱਕ ਵਰਕਰ ਜਾ ਕੇ ਖੜਦਾ ਦਸ ਹਜ਼ਾਰ ਬੰਦਾ ਇਕੱਠਾ ਕਰ ਦਿੰਦਾ। ਇਹ ਇਹ ਇਹਨਾਂ ਨੂੰ ਚਾਹੀਦਾ ਨਵਜੋਤ ਸਿੰਘ ਸਿੱਧੂ ਨਾਲ ਖੜਨਾ ਕਿ ਨਵਜੋਤ ਸਿੰਘ ਸਿੱਧੂ ਨੂੰ ਚਾਹੀਦਾ ਇਹਨਾਂ ਨਾਲ ਖੜਨਾ? ਤੁਸੀਂ ਇੱਕ ਗੱਲ ਦੇਖੋ, ਸਾਰੀ ਲੀਡਰਸ਼ਿਪ ਇੱਕ ਸੌ ਸਤਾਰਾਂ ਹਲਕਿਆਂ ਦੇ ਜਿੰਨੇ ਬੰਦੇ ਨੇ ਇਹਨਾਂ ਕੋਲੇ ਕਾਂਗਰਸ ਦੇ, ਉਹ ਸਾਰੇ ਭਰਮਾ ਇਕੱਠ ਕਰਦੇ ਨੇ। ਪੰਦਰਾਂ ਸੌ ਬੰਦੇ ਦਾ ਇਕੱਠ ਹੁੰਦਾ।
ਜੀ।
ਤੁਸੀਂ ਜਗਰਾਉਂ ਦੇਖੋ, ਪੰਦਰਾਂ ਸੌ ਬੰਦੇ ਦਾ ਇਕੱਠ ਸੀ, ਦੋ ਸੌ ਦੋ ਹਜ਼ਾਰ ਬੰਦੇ ਦਾ ਹੋਊਗਾ ਵੱਧ ਤੋਂ ਵੱਧ। ਤੁਸੀਂ ਇਹ ਦੇਖੋ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਕੱਲਾ ਜਾ ਕੇ ਸਟੇਜ ਤੇ ਖੜ ਜਾਂਦਾ ਤੇ ਦਸ ਹਜ਼ਾਰ ਬੰਦੇ ਦਾ ਇਕੱਠ ਹੁੰਦਾ ਇਹ ਚੀਜ਼ ਤੋਂ ਇਨਸਿਕਿਉਰ ਹੋ ਜਾਂਦੇ ਨੇ, ਇਹਨਾਂ ਦਾ ਕੱਦ ਬੌਨਾ ਹੋ ਜਾਂਦਾ ਹੈ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ, ਇਸ ਕਰਕੇ ਇਨਸਿਕਿਉਰ ਨੇ।
ਜੀ।
ਆ ਜਿਹੜੀ ਕੁਰਸੀ ਪਿੱਛੇ ਭੱਜ ਰਹੇ ਨੇ ਨਾ, ਉਹ ਕੁਰਸੀ ਮਿਲਣੀ ਆ ਪੰਜਾਬ ਦਾ ਪੱਖ ਪੂਰ ਕੇ, ਪੰਜਾਬ ਦੇ ਲੋਕਾਂ ਨਾਲ ਖੜ ਕੇ, ਪੰਜਾਬ ਦੇ ਮੁੱਦਿਆਂ ਦੀ ਗੱਲ ਚੱਕ ਕੇ। ਇਹਨਾਂ ਨੂੰ ਲੱਗ ਰਿਹਾ ਕਿ ਜੇ ਅਸੀਂ ਕੁਰਸੀਆਂ ਤੇ ਬੈਠੇ ਰਵਾਂਗੇ, ਪਤਾ ਨਹੀਂ ਜਿਹੜੀ ਕੁਰਸੀ ਪਿੱਛੇ ਭੱਜੇ ਫਿਰਦੇ ਨੇ ਉਹ ਕੁਰਸੀ ਵੀ ਛੇਤੀ, ਉਹ ਕੁਰਸੀ ਇੰਨੀ ਛੇਤੀ ਨਹੀਂ ਮਿਲਦੀ ਸਰ। ਉਹ ਕੁਰਸੀ ਮਿਲੂਗੀ ਪੰਜਾਬ ਨਾਲ ਖੜ ਕੇ, ਜਦੋਂ ਪੰਜਾਬ ਦੇ ਲੋਕ ਖੜ ਜਾਣਗੇ। ਜਿਵੇਂ ਅੱਜ ਸਰਦਾਰ ਨਵਜੋਤ ਸਿੰਘ ਸਿੱਧੂ ਨਾਲ ਪੰਜਾਬ ਖੜਾ ਹੈ ਨਾ, ਉਵੇਂ ਖੜਨਾ ਖੜਨਾ ਪਊਗਾ। ਉਵੇਂ ਸਰਦਾਰ ਨਵਜੋਤ ਸਿੰਘ ਸਿੱਧੂ ਲੋਕਾਂ ਨਾਲ ਖੜੇ ਨੇ, ਲੋਕਾਂ ਨੂੰ ਦਿਸਦਾ ਹੈ।
ਰਿਆੜ ਸਾਹਿਬ, ਜਿਸ ਤਰ੍ਹਾਂ ਨਾਲ ਤੁਹਾਨੂੰ ਹੁਣ ਨੋਟਿਸ ਭੇਜਿਆ ਗਿਆ ਹੈ, ਇਸ ਨੋਟਿਸ ਦਾ ਤੁਸੀਂ ਜਵਾਬ ਦਿਓਗੇ?
ਦੇਖੋ ਜੀ, ਜੇ ਤਾਂ ਇਹ ਜਵਾਬ ਦੇਣਾ ਤਾਂ ਤਾਂ ਬਣਦਾ ਜੇ ਉਹ ਚੀਜ਼ ਨੂੰ ਸੁਣਨ ਲਈ ਰੈਡੀ ਨੇ।
ਜੀ।
ਮੈਂ ਤਾਂ ਜਵਾਬ ਦੇਵਾਂਗਾ, ਮੈਂ ਦੱਸੂਗਾ ਤੁਸੀਂ ਕਿਉਂ ਹਾਰੇ ਹੋ ਦੋ ਹਜ਼ਾਰ ਬਾਈ ਦੇ ਵਿੱਚ, ਮੈਂ ਦੱਸੂਗਾ ਅਠੱਤਰਾਂ ਤੋਂ ਅਠਾਰਾਂ ਤੇ ਕਿਉਂ ਆਏ ਹੋ। ਪਰ ਉਹਦੇ 'ਚ ਇੱਕ ਸ਼ਰਤ ਹੋਣੀ ਚਾਹੀਦੀ ਹੈ ਕਿ ਇਹ ਉਸ ਗੱਲ ਦਾ ਮੇਰਾ ਜਵਾਬ ਦੇਣਗੇ, ਉਸ ਪੜ੍ਹ ਕੇ ਉਸ ਚੀਜ਼ ਨੂੰ ਅਮਲ ਕਰਨਗੇ।
ਹੂੰ ਜੀ।
ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਸਰਦਾਰ ਨਵਜੋਤ ਸਿੰਘ ਸਿੱਧੂ ਦੇ ਸੌ ਕਰੋੜ ਰੁਪਈਆ ਲਾਤਾ ਪ੍ਰੋਜੈਕਟ ਕਰਨ ਚ, ਕੀ ਸਰਦਾਰ ਨਵਜੋਤ ਸਿੰਘ ਸਿੱਧੂ ਕੱਬਾ ਬੋਲਦੇ ਨੇ? ਸਰਦਾਰ ਨਵਜੋਤ ਸਿੰਘ ਸਿੱਧੂ ਔਖਾ ਬੋਲਦੇ ਨੇ? ਸਰਦਾਰ ਨਵਜੋਤ ਸਿੰਘ ਸਿੱਧੂ ਅਗਰੈਸਿਵ ਨੇ? ਪਰ ਕਿਸੇ ਨੇ ਇਹ ਗੱਲ ਸੋਚੀ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਜੇ ਅਗਰੈਸਿਵ ਹੈ ਪੰਜਾਬ ਵਾਸਤੇ ਹੈ, ਜੇ ਕੱਬਾ ਬੋਲਦਾ ਤਾਂ ਪੰਜਾਬੀਆਂ ਵਾਸਤੇ ਬੋਲਦਾ, ਜੇ ਜੇ ਉਹ ਔਖਾ ਤਾਂ ਪੰਜਾਬੀਅਤ ਵਾਸਤੇ ਔਖਾ ਹੈ। ਇਹ ਚੀਜ਼ ਇਹਨਾਂ ਨੇ ਕਦੇ ਨਹੀਂ ਸੋਚੀ, ਕਦੇ ਨਹੀਂ। ਜਿਹੜਾ ਗੁਰੂ ਨਾਨਕ ਨਾਮ ਲੈਵਾ ਬੰਦਾ ਹੈ ਨਾ, ਜਿਹੜਾ ਗੁਰੂ ਨਾਨਕ ਨੂੰ ਮੰਨਦਾ ਹੈ, ਉਹਨੂੰ ਪਤਾ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਉਹਨਾਂ ਵਾਸਤੇ ਕੀ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਉਣਾ ਇਹ ਸਿਆਸਤ ਕਰਦੇ ਸੀ, ਪਰ ਬਿਨਾਂ ਬੋਲੇ ਲਾਂਘਾ ਖੁਲਾਉਣਾ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਸਿਹਰਾ ਜਾਂਦਾ ਹੈ। ਤੇ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਉਹ ਉਹਦਾ ਜਵਾਬ ਉਹਨਾਂ ਨਾਲ ਖੜ ਕੇ ਦੇਊਗਾ। ਅੱਜ ਪੰਜਾਬ ਦੇ ਪੰਜਾਬ ਨਵਜੋਤ ਸਿੰਘ ਸਿੱਧੂ ਨਾਲ ਖੜਾ ਹੈ।
ਜੀ ਬਿਲਕੁਲ ਜੀ। ਰਿਆੜ ਸਾਹਿਬ, ਜਿਸ ਤਰ੍ਹਾਂ ਹੁਣ ਤੁਹਾਨੂੰ ਨੋਟਿਸ ਭੇਜਿਆ ਗਿਆ, ਪਰ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਕਿ ਤੁਹਾਨੂੰ ਪਾਰਟੀ ਤੋਂ ਹੀ ਬਾਹਰ ਕੱਢ ਦਿੱਤਾ ਗਿਆ, ਇਹਦੇ ਬਾਰੇ ਥੋੜਾ ਜਿਹਾ ਸਾਨੂੰ ਸੰਖੇਪ ਵਿੱਚ ਦੱਸ ਦਿਓ।
ਬਾਈ ਜੀ, ਪਾਰਟੀ ਹੈ ਪੰਜਾਬ, ਪਾਰਟੀ ਹੈ ਪੰਜਾਬੀਅਤ, ਪਾਰਟੀ ਹੈ ਜਿਹੜੇ ਲੋਕ ਨੇ।
ਹੂੰ
ਜਦੋਂ ਲੋਕ ਕਿਸੇ ਨੂੰ ਬਣਾਉਣ ਤੇ ਆਉਂਦੇ ਨੇ ਨਾ, ਉਦੋਂ ਉਹ ਪਾਰਟੀ ਨਹੀਂ ਦੇਖਦੇ, ਉਦੋਂ ਉਹ ਇਹ ਨਹੀਂ ਦੇਖਦੇ ਕਿ ਕਾਂਗਰਸੀ ਹੈ, ਅਕਾਲੀ ਦਲ ਵਾਲਾ ਹੈ ਕਿ ਕਿਹੜਾ ਹੈ। ਉਦੋਂ ਦੇਖਦੇ ਨੇ ਬਈ ਇਮਾਨਦਾਰ ਕੌਣ ਹੈ, ਕਰੈਕਟਰ ਕਿਹਦਾ ਹੈ, ਕਿਹੜਾ ਬੰਦਾ ਹੱਕ ਸੱਚ ਦੀ ਗੱਲ ਕਰ ਰਿਹਾ ਹੈ ਤੇ ਕਿਹੜਾ ਬੰਦਾ ਜਾ ਕੇ ਆਪਦੇ ਸਟੈਂਡ ਤੇ ਖੜਾ ਹੈ। ਪਹਿਲਾਂ ਵੀ ਖੜਾ ਸੀ, ਅੱਜ ਵੀ ਖੜਾ ਤੇ ਅੱਗੇ ਵੀ ਖੜਾ ਹੈ।
ਜੀ।
ਪਾਰਟੀ ਪਾਰਟੀਆਂ ਤੋਂ ਪਹਿਲਾਂ ਪੰਜਾਬ ਹੈ, ਪੰਜਾਬੀਅਤ ਹੈ।
ਜੀ।
ਪਾਰਟੀਆਂ ਬਣਾਉਣਾ, ਜੇ ਪਾਰਟੀ ਅੱਜ ਖੜੀ ਹੈ ਉਹ ਲੋਕਾਂ ਕਰਕੇ ਖੜੀ ਹੈ, ਉਹ ਪੰਜਾਬ ਕਰਕੇ ਖੜੀ ਹੈ।
ਜੀ।
ਤੇ ਪੰਜਾਬ ਦੇ ਲੋਕਾਂ ਨੇ ਬਹੁਤ ਮਾਣ ਦਿੱਤਾ ਕਾਂਗਰਸ ਪਾਰਟੀ ਨੂੰ।
ਜੀ।
ਤੇ ਮੈਨੂੰ ਪਤਾ ਜਿਹੜੀ ਹਾਈ ਕਮਾਂਡ ਹੈ, ਲੀਡਰਸ਼ਿਪ ਹੈ, ਉਹਨੂੰ ਸਮਝ ਆ ਰਹੀ ਹੈ ਕਿ ਇਹ ਸਰਦਾਰ ਨਵਜੋਤ ਸਿੰਘ ਸਿੱਧੂ ਕਾਂਗਰਸ ਵਾਸਤੇ ਕੀ ਮਾਇਨੇ ਰੱਖਦੇ ਨੇ। ਪਰ ਜਿਹੜੇ ਆ ਇਨਸਿਕਿਉਰ ਟੋਲਾ ਹੈ ਨਾ ਜਿਹੜਾ, ਉਹਨਾਂ ਨੂੰ ਪਤਾ ਹੈ ਕਿ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਹੋਊਗਾ ਸਾਡੇ ਘਰ ਨਹੀਂ ਭਰਨੇ, ਸਾਡੀਆਂ ਡਿਫੈਂਡਰਾਂ 'ਚ ਤੇਲ ਨਹੀਂ ਪੈਣਾ, ਸਾਡੇ ਰੇਂਜ ਰੋਵਰਾਂ 'ਚ ਤੇਲ ਨਹੀਂ ਪੈਣਾ ਜੇ ਸਰਦਾਰ ਨਵਜੋਤ ਸਿੰਘ ਸਿੱਧੂ ਕਰੂਗਾ, ਕਿਉਂਕਿ ਉਹ ਪੰਜਾਬ ਦੇ ਪੁੱਤ ਨੂੰ ਦੁਬਾਰਾ ਪੰਜਾਬ ਦੇ ਵਿੱਚ ਖੜਾ ਕਰਨਾ ਚਾਹੁੰਦਾ ਹੈ, ਪੰਜਾਬ ਦੀ ਇੰਡਸਟਰੀ ਨੂੰ ਖੜਾ ਕਰਨਾ ਚਾਹੁੰਦਾ ਹੈ, ਐਜੂਕੇਸ਼ਨ ਸਿਸਟਮ ਨੂੰ ਖੜਾ ਕਰਨਾ ਚਾਹੁੰਦਾ ਹੈ, ਪੰਜਾਬ ਦੇ ਹਸਪੀਟਲਸ ਨੂੰ ਇੱਕ ਬਿਹਤਰੀਨ ਹਸਪੀਟਲਸ ਬਣਾਉਣਾ ਚਾਹੁੰਦਾ ਹੈ, ਹੈਲਥ ਸਿਸਟਮ ਨੂੰ ਇੰਨਾ ਵਧੀਆ ਕਰਨਾ ਚਾਹੁੰਦਾ ਹੈ ਕਿ ਲੋਕ ਦੇਖਣ ਆ ਕੇ ਪੰਜਾਬ ਨੂੰ ਕਿ ਹਾਂ ਵਾਕਈ ਇੱਥੇ ਜਿਹੜਾ ਇਲਾਜ ਹੈ ਉਹ ਕਿਵੇਂ ਹੁੰਦਾ ਹੈ। ਦੇਖੋ, ਪੰਜਾਬ ਵਾਸਤੇ ਖੜੇ ਆ, ਪੰਜਾਬ ਵਾਸਤੇ ਮਰਾਂਗੇ ਤੇ ਪੰਜਾਬੀਅਤ ਦੀ ਗੱਲ ਕਰਾਂਗੇ, ਸਿੱਧੀ ਜੀ ਗੱਲ ਹੈ।
ਜੀ ਮਿਹਰਬਾਨੀ ਰਿਆੜ ਸਾਹਿਬ, ਤੁਸੀਂ ਕੀਮਤੀ ਸਮਾਂ।
Thank you.
Sherry Riar ਦਾ ਕਹਿਣਾ ਹੈ ਕਿ ਉਹ ਜਵਾਬ ਦੇਣਗੇ, ਪਰ ਜਵਾਬ ਦਿੰਦੇ ਹੋਏ ਕਈ ਤਰ੍ਹਾਂ ਦੇ ਸਵਾਲ ਖੜੇ ਕਰਨਗੇ, ਕਿਉਂਕਿ ਪੰਜਾਬ ਦੇ ਲਈ ਗੱਲ ਕਰਦੇ ਨੇ ਉਹ, ਪੰਜਾਬੀਅਤ ਦੇ ਲਈ ਗੱਲ ਕਰਦੇ ਨੇ। ਪਾਰਟੀਆਂ ਕਹਿੰਦੇ ਪਿੱਛੇ ਰਹਿ ਜਾਂਦੀਆਂ ਨੇ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਤੇ ਇਹੀ ਬੀੜਾ ਕਹਿੰਦੇ ਨਵਜੋਤ ਸਿੰਘ ਸਿੱਧੂ ਨੇ ਚੁੱਕਿਆ ਹੋਇਆ ਕਿ ਜਿੱਤੇਗਾ ਪੰਜਾਬ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ Sherry Riar ਕੀ ਜਵਾਬ ਦਿੰਦੇ ਨੇ ਕਾਂਗਰਸ ਨੂੰ ਤੇ ਉਸ ਤੋਂ ਬਾਅਦ ਦੇ ਵਿੱਚ Sherry Riar ਦੇ ਉੱਤੇ Youth Congress ਕੀ ਕਾਰਵਾਈ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।